ਗੱਬਣ ਬਾਈ ਇਹ ਇੱਕ ਤਰੀਕ ਨੂੰ ਇਹਨੂੰ ਲੱਗ ਜੂਗਾ ਛੇਵਾਂ ਮਹੀਨਾ, ਪੰਜ ਦੀ ਹੋ ਜੂ।
ਅੱਧ ਗੱਬ ਹੋ ਗਈ ਇੱਕ ਤਰੀਕ ਨੂੰ। ਬਾਈ ਆਹ ਝੋਟੀ ਹੁਣ ਕਿੰਨੇ ਟਾਈਮ ਦੀ ਗੱਭਣ ਆ?
ਇਹ ਬਾਈ ਚਾਰ ਮਹੀਨੇ ਦੀ ਗੱਬਣ ਆ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਨੱਤ ਬਗੇਰ ਤੇ ਜ਼ਿਲ੍ਹਾ ਬਠਿੰਡਾ, ਬਾਈ ਗੱਗੀ ਦੇ ਘਰੋਂ ਵੀਡੀਓ ਆ। ਘਰੇਲੂ ਪਸ਼ੂ ਪਾਲਕ ਆ ਵੀਰ ਦਾ, ਕੋਈ ਵਪਾਰ ਦਾ ਕੰਮ ਨਹੀਂ। ਦੋ ਨਗ ਬਾਈ ਕੋਲੇ ਸੇਲ ਵਾਲੇ ਆ। ਇੱਕ ਤਾਂ ਵੀਰੇ ਉਹ ਮੱਝ ਆ ਗਈ ਤੋਕੜ ਗੱਭਣ, ਕਿੰਨੇ ਟਾਈਮ ਦੀ ਗੱਭਣ ਆ, ਕੀ ਡਿਟੇਲ ਆ ਉਹ ਬਾਈ ਤੋਂ ਲਵਾਂਗੇ। ਇੱਕ ਵੀਰੇ ਆ ਝੋਟੀ ਆ ਗਈ, ਇਹ ਵੀ ਗੱਭਣ ਆ। ਦੋਨਾਂ ਦੀ ਜਾਣਕਾਰੀ ਆਪਾਂ ਭਰਾ ਤੋਂ ਲਵਾਂਗੇ। ਸਾਹਮਣੇ ਆ ਜਾ।
ਆ ਗਈ।
ਹੋਰ ਕੀ ਹਾਲ ਆ ਵੀਰੇ?
ਠੀਕ ਆ ਬਾਈ, ਵਧੀਆ।
ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦੇ।
ਛਿਆਸੀ ਨੌ ਸੌ ਛਿਆਨਵੇਂ ਅਠੱਤਰ ਨੌ ਸੌ ਬਾਨਵੇਂ ਬਾਈ।
ਠੀਕ ਆ, ਵੀਡੀਓ ਦੇ ਉੱਤੇ ਬਾਈ ਗੱਗੀ ਦਾ ਨੰਬਰ ਚੱਲੀ ਜਾਂਦਾ। ਬਾਈ ਮੱਝ ਕਿੰਨਵੇਂ ਸੂਏ ਵਾਸਤੇ ਹੁਣ ਗੱਭਣ ਆ ਤੇ ਤੇਰੇ ਘਰ ਦੀ ਮੱਝ ਆ ਇਹ?
ਹਾਂ ਬਾਈ, ਆਪਣੇ ਘਰ ਦੀ ਮੈਂ ਆ।
ਅੱਛਾ, ਕਿੰਨਵੇਂ ਸੂਏ ਵਾਸਤੇ ਗੱਭਣ ਆ ਵੀਰੇ?
ਇਹ ਬਾਈ ਚੌਥੇ ਸੂਏ ਸੂਗੀ ਹੁਣ।
ਚੌਥੇ ਸੂਏ ਸੂਗੀ।
ਹਾਂ ਬਾਈ।
ਠੀਕ ਆ, ਤੇ ਤਾਜੀ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਤੇਰੇ ਕੋਲੇ ਸਹੀ ਇਹਨੇ?
ਇਹ ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਖੁੱਲਾ ਦਿੰਦੀ ਆ ਆਪਣੇ ਕੋਲੇ।
ਕਹਿਣ ਵਾਲਾ ਨਾ ਹੋਵੇ, ਦੰਦੀ ਹੋਵੇ ਜੀ ਹੈ।
ਨਹੀਂ ਬਾਈ, ਜਮਾ ਦਿੰਦੀ ਆ, ਗਾਰੰਟੀ ਦਾ ਚਬਾ ਦਿਆਂਗੇ ਆਪਾਂ।
ਠੀਕ ਆ ਠੀਕ ਆ। ਆ ਮਾੜ ਜਿਹੜਾ ਹਲਕਾ ਮਾੜਾ ਜਿਹਾ ਕੱਟ ਜਾਂਦੀ ਨਾ, ਇਹ ਕੀ ਚੀਜ਼ ਆ ਵੀਰੇ?
ਹਾਂ ਬਾਈ। ਇਹ ਬਾਈ ਪਹਿਲਾਂ ਇਹਦੇ ਨਾਲ ਮਾਸ ਖਾਣਾ ਫੋੜਾ ਜਿਹਾ ਹੋ ਗਿਆ ਸੀ ਉਦੋਂ ਪਿਛਲੇ ਸੂਏ, ਦੂਜੇ ਸੂਏ।
ਪਿਛਲੇ ਸੂਏ ਕਿ ਉਦੋਂ ਪਿਛਲੇ? ਦੁੱਧ ਤਾਂ ਬਰਾਬਰ ਆ ਜਮਾ, ਕੋਈ ਨੁਕਸ?
ਹਾਂ, ਦੁੱਧ ਬਰਾਬਰ ਆ ਬਾਈ।
ਠੀਕ ਆ, ਇੱਧਰ ਨੂੰ ਤੋਰ ਬਾਈ, ਇਹਨੂੰ ਖੋਲ ਕੇ ਤੋਰ ਲਾ।
ਤੇ
ਹੁਣ ਕਿੰਨਾ ਦੁੱਧ ਦੇਈ ਜਾਂਦੀ ਆ ਅੱਗੇ ਇਹ?
ਹੁਣ ਬਾਈ ਇਹ ਪੰਜ ਕਿਲੋ ਦੁੱਧ ਦਿੰਦੀ ਆ।
ਅੱਛਾ, ਤੇ ਗੱਭਣ ਕਿੰਨੇ ਟਾਈਮ ਦੀ ਹੋ ਗਈ ਹੁਣ?
ਗੱਬਣ ਬਾਈ ਇਹ ਇੱਕ ਤਰੀਕ ਨੂੰ ਇਹਨੂੰ ਛੇਵਾਂ ਮਹੀਨਾ ਲੱਗ ਜਾਊਗਾ, ਪੰਜ ਦੀ ਹੋ ਜੂ।
ਇੱਕ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂ, ਪੰਜ ਦੀ ਗੱਭਣ ਹੋ ਗਈ।
ਹਾਂ ਹਾਂ ਬਾਈ।
ਬਾਕੀ ਤੁਸੀਂ ਆਹ ਦੇਖ ਲਓ ਬਾਈ। ਲਿਆ ਲਿਆ ਬਾਈ, ਬੰਨ ਲਾ, ਕੋਈ ਗੱਲ ਨਹੀਂ। ਵਜਨ ਵਜਨ ਚ ਪੂਰੀ ਫੁੱਲ ਆ ਗਈ ਵੀਰੇ, ਕੋਈ ਛੋਟੀ ਜੀ ਨਹੀਂ ਹੈਗੀ, ਵਜਨ ਚ ਵਧੀਆ ਆ ਗਈ। ਬਾਕੀ ਤੁਸੀਂ ਆਹ ਦੇਖ ਲਓ, ਆਪਣਾ ਕੰਮ ਆ ਤੁਹਾਨੂੰ ਕੱਲੀ ਕੱਲੀ ਚੀਜ਼ ਪਸ਼ੂ ਦੀ ਦਿਖਾਉਣੀ। ਆਹ ਦੇਖੋ ਪਿੱਛੋਂ ਲੇਵਾ ਦੇਖ ਲਓ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਵੀ ਇੱਕ ਪੈਸੇ ਦਾ ਵੀ ਨੁਕਸ ਹੋਵੇ ਕੋਈ ਉਹ ਚ। ਤੇ ਬਾਈ ਇਹਦਾ ਮੁੱਲ ਕੀ ਕਰਦਾ ਜਾਇਜ਼ ਕਿਉਂਕਿ
ਇਹਦਾ ਅਠਾਨਵੇਂ ਹਜ਼ਾਰ ਰੁਪਏ ਬਾਈ।
ਛੋਟ ਛੱਪਾ ਕੋਈ ਮੌਕੇ ਤੇ?
ਬਾਈ ਮਾੜਾ ਤਾੜਾ ਮਾਨ ਤਾਣ ਜਾ ਹੋ ਜਾਊਗਾ।
ਅੱਛਾ, ਅਠਾਨਵੇਂ ਹਜ਼ਾਰ।
ਹਾਂ।
ਤਾਜੀ ਦਾ ਦੁੱਧ ਕਿੰਨਾ ਗਿਆ ਸੀ?
ਦੁੱਧ ਬਾਈ ਇਹਦਾ ਸਤਾਰਾਂ ਅਠਾਰਾਂ ਕਿਲੋ ਦਾ।
ਅੱਛਾ ਅੱਛਾ, ਅਠਾਨਵੇਂ ਬਾਈ ਜੀ ਇਹਦਾ ਮੁੱਲ ਆ।
ਹਾਂ।
ਬਾਈ ਕਹਿੰਦਾ ਇਹ ਚੋਂ ਮਾਨ ਤਾਨ ਛੋਟ ਛੱਪਾ ਕਰਾਂਗੇ। ਗੱਭਣ ਕਿੰਨੇ ਟਾਈਮ ਦੀ ਕਿਹਾ ਸੀ?
ਗੱਬਣ ਬਾਈ ਇਹ ਇੱਕ ਤਰੀਕ ਨੂੰ ਇਹਨੂੰ ਲੱਗ ਜੂਗਾ ਛੇਵਾਂ ਮਹੀਨਾ, ਪੰਜ ਦੀ ਹੋ ਜੂ।
ਅੱਧ ਗੱਬ ਹੋ ਗਈ, ਇੱਕ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂ।
ਹਾਂ।
ਠੀਕ ਆ ਵੀਰੇ, ਜਿਹੜੇ ਭਰਾ ਨੂੰ ਇਹ ਪਸੰਦ ਆਓ ਦੋਸਤੋ ਕੋਲੇ ਆ ਜਾਓ, ਤਸੱਲੀ ਕਰਨੀ ਤੁਹਾਡਾ ਹੱਕ ਆ। ਨੰਬਰ ਦੋ ਤੇ ਆ ਜਾ ਬਾਈ। ਆਹ ਝੋਟੀ ਹੁਣ ਕਿੰਨੇ ਟਾਈਮ ਦੀ ਗੱਭਣ ਆ?
ਇਹ ਬਾਈ ਚਾਰ ਮਹੀਨੇ ਦੀ ਗੱਬਣ ਆ।
ਚੈੱਕ ਕਰਾਤੀ ਕਿ ਕਰਾਉਣ ਵਾਲੀ ਆ?
ਚੈੱਕ ਕਰਾਈ ਨਹੀਂ ਬਾਈ ਆਪਾਂ, ਜਿਹੜਾ ਕੋਈ ਆਖੂਗਾ ਆਪਾਂ ਚੈੱਕ ਕਰਾ ਕੇ ਸਾਹਮਣੇ ਉਦੋਂ ਉਹ ਕਰ ਦਿਆਂਗੇ।
ਹਾਂ ਵੀ ਜੇ ਕਿਸੇ ਭਰਾ ਨੇ ਖਰੀਦਣੀ ਆ, ਕੋਲੇ ਡਾਕਟਰ ਸੱਦ ਲਾਂਗੇ, ਚੈੱਕ ਕਰਾ ਲਿਓ।
ਹਾਂ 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 ਬਾਈ।
ਵੀ ਜਦੋਂ ਤੂੰ ਟੀਕਾ ਭਰਾ ਤਾਂ ਉਦੋਂ ਬਾਅਦ ਚ ਕੋਈ ਤਾਰ ਤੂਰ ਕੁਛ ਨਹੀਂ, ਵੀ ਤੇਰੇ ਵੱਲੋਂ ਕਨਫਰਮ ਆ ਵੀ ਗੱਭਣ ਆ।
ਬਾਈ ਕੁਛ ਨਹੀਂ ਦਿੱਤਾ ਜਾਊ। ਹਾਂ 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 ਹਾਂ
ਆਹ ਦੇਖ ਲਓ ਨੰਬਰ ਦੋ ਤੇ ਦੋਸਤੋ ਝੋਟੀ, ਕੱਲਾ ਕੱਲਾ ਥਣ ਹੈਗੀ ਵੀ ਕੋਈ ਪੰਜਵਾਂ ਥਣ ਹੋਵੇ। ਤੇ ਬਾਈ ਕਹਿੰਦਾ ਇਹ ਹੋ ਗਈ ਚਾਰ ਮਹੀਨਿਆਂ ਦੀ ਗੱਭਣ ਹਨਾ?
ਹਾਂ ਬਾਈ।
ਕਿ ਪੰਜਵਾਂ ਕਿੰਨੇ ਨੂੰ ਲੱਗਣਾ?
ਆ ਪੰਜ ਤਰੀਕ ਨੂੰ ਲੱਗ ਜੂ ਬਾਈ ਇਹਨੂੰ ਪੰਜਵਾਂ।
ਇਹਨੂੰ ਵੀ ਤੋਰ ਲਾ ਵੀਰੇ। ਇਹ ਦੇਖ ਲਓ ਦੋਸਤੋ, ਇਹਦਾ ਮੁੱਲ ਵੀ ਆਪਾਂ ਤੁਹਾਨੂੰ ਕਨਫਰਮ ਕਰਾ ਦਿੰਦੇ ਆ ਭਰਾ ਤੋਂ। ਬਸ ਇੱਥੇ ਹੀ ਘੁਮਾ ਲਾ, ਇਹਦਾ ਤਾਂ ਕਿਹੜਾ ਕੋਈ ਬੜਾ ਲੇਵਾ ਦਿਖਾਉਣਾ, ਇੱਥੇ ਜੀ ਐਂ ਤੋਰ ਲਾ।
ਹੂੰ, ਆਹ ਦੇਖ ਲਓ ਬਾਈ, ਸਿੰਗਾਂ ਦੀ ਦੇਖ ਲਓ ਤੇ ਥਣ ਆਪਾਂ ਦਿਖਾ ਤੇ ਕੱਲਾ ਕੱਲਾ ਥਣ ਆ। ਪਿੰਡ ਨੱਤ ਬਗੇਰ, ਜ਼ਿਲ੍ਹਾ ਬਠਿੰਡਾ, ਬਾਈ ਗੱਗੀ ਦੇ ਘਰੋਂ ਵੀਡੀਓ ਆ। ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ ਵੀਡੀਓ ਦੇ। ਇਹਦਾ ਕੀ ਮੁੱਲ ਕਰਦਾ ਜਾਇਜ਼ ਬਾਈ?
ਇਹਦਾ ਬਾਈ ਛਿਆਹਠ ਹਜ਼ਾਰ ਰੁਪਏ ਮੁੱਲ ਆ।
ਛਿਆਹਠ ਹਜ਼ਾਰ ਮੁੱਲ ਆ, ਚਾਰ ਮਹੀਨਿਆਂ ਦੀ ਗੱਭਣ ਹੋ ਗਈ ਹਨਾ?
ਹਾਂ ਬਾਈ।
ਛਿਆਹਠ ਹਜ਼ਾਰ ਦੋਸਤੋ ਇਹਦਾ ਮੁੱਲ ਆ ਗਿਆ। ਮੱਝ ਦਾ ਮੁੱਲ ਆ ਗਿਆ ਵੀਰੇ ਅਠਾਨਵੇਂ ਹਨਾ?
ਹਾਂ।
ਅਠਾਨਵੇਂ ਇਹਦਾ ਮੁੱਲ ਆ ਗਿਆ। ਦੋਨਾਂ ਚੋਂ ਜਿਹੜੀ ਵੀ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆ ਜਾਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।